ਇਲਾਕਾ ਬੀਤ ਵਿੱਚ ਪੈਂਦੇ ਪਿੰਡ ਅਚਲਪੁਰ ਛਿੰਝ ਛਰਾਹਾਂ ਦੀ ਮੌਕੇ ਤੇ ਇਨਸਾਨੀਅਤ ਪਹਿਲਾਂ ਸੰਸਥਾ ਵੱਲੋਂ cancer care blood test free, ਅੱਖਾਂ ਦਾ ਟੈਸਟ, ਦਵਾਈਆਂ ਅਤੇ ਐਨਕਾਂ ਫ੍ਰੀ ਵੰਡੀਆਂ ਗਈਆਂ। ਸੰਸਥਾ ਦੇ ਟਰੱਸਟੀ ਅਜੇਵੀਰ ਸਿੰਘ ਲਾਲਪੁਰਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੈਂਪ ਵਿੱਚ ਲੋਕਾਂ ਨੇ ਹੁੰਮ ਹੁਮਾ ਕੇ ਸ਼ਮੂਲੀਅਤ ਕੀਤੀ। ਭਾਜਪਾ ਆਗੂ ਰਾਣਾ ਰਾਜਕੁਮਾਰ ਦੀਆਂ ਕੋਸ਼ਿਸ਼ਾਂ ਸਦਕਾ ਬੀਤ ਇਲਾਕੇ ਵਿੱਚ ਪਹਿਲੀ ਵਾਰ ਇੰਨਾ ਵੱਡਾ ਕੈਂਪ ਲਗਾਇਆ ਗਿਆ। ਉਹਨਾਂ ਦਾ ਸਾਥ ਦੇਣ ਲਈ ਪਹੁੰਚੇ ਭਾਜਪਾ ਗੜ੍ਹਸ਼ੰਕਰ ਹਲਕਾ ਇੰਚਾਰਜ ਪ੍ਰਦੀਪ ਰੰਗੀਲਾ ਜੀ, ਮੰਡਲ ਪ੍ਰਧਾਨ ਵਿਜੇ ਕਸ਼ਯਪ ਬਿੱਲਾ, ਜਨਰਲ ਸੈਕਟਰੀ ਅਲੋਕ ਰਾਣਾ, BC ਮੋਰਚਾ ਪ੍ਰਧਾਨ ਸਤਪਾਲ ਬਿੱਲੂ, ਜਸਪਾਲ ਭੱਠਲ, ਅਜਿੰਦਰ ਸਿੰਘ ਮਹਿੰਦਵਾਣੀ, ਦਲਬੀਰ ਰਾਣਾ, ਕੈਪਟਨ ਜਸਵੀਰ ਸਿੰਘ, ਰਾਜੇਸ਼ ਰਾਣਾ, ਕਾਬਲ ਸਿੰਘ ਠੇਕੇਦਾਰ ਅਤੇ ਇਲਾਕਾ ਨਿਵਾਸੀ ਹਾਜ਼ਰ ਸਨ। ਆਓ ਦੇਖਦੇ ਹਾਂ ਗੜ੍ਹਸ਼ੰਕਰ ਤੋਂ ਸੰਜੀਵ ਰਾਣਾ ਦੀ ਪੂਰੀ ਰਿਪੋਰਟ।
ਡੀਪੀ ਸੁਰਿੰਦਰ ਸਿੰਘ ਜੀ, ਸਾਬੀ ਮਾਸਟਰ ਜੀ ਸੇਖੋਵਾਲ ਔਰ ਸਾਡੇ ਗੁਰਦੀਪ ਸਿੰਘ ਜੀ ਡੀਪੀ ਹਰਵਾ ਨੈਣਮਾ ਵਾਲੇ, ਮਾਸਟਰ ਰਜਿੰਦਰ ਸਿੰਘ ਜੀ, ਨੀਟੂ ਫੌਜੀ ਸਾਹਿਬ, ਰਾਜੂ ਫੌਜੀ ਤੇ ਮਾਸਟਰ ਅਜੇ ਕੁਮਾਰ ਜੀ, ਜਿਨ੍ਹਾਂ ਵੱਲੋਂ ਵੱਡੀ ਸੇਵਾ ਦਿੱਤੀ ਜਾ ਰਹੀ ਹੈ, ਬਹੁਤ ਬਹੁਤ ਧੰਨਵਾਦ ਹੈ। ਇੱਕ ਜਿਹੜੀ ਯਾਦਗਾਰੀ ਤਸਵੀਰ ਅੱਜ ਦੀ ਸਰਦਾਰ ਅਜੇਵੀਰ ਸਿੰਘ ਜੀ ਲਾਲਪੁਰਾ ਸਾਹਿਬ, ਤੁਹਾਨੂੰ ਪਹਿਲੇ ਦੱਸਿਆ ਕਿ ਜਿਹੜੇ ਨੇ ਸਿਆਸੀ ਤੌਰ
ਬਜ਼ੁਰਗਾਂ ਦੇ ਚਰਨ ਸਪਰਸ਼ ਕਰਕੇ ਉਹਨਾਂ ਦਾ ਆਸ਼ੀਰਵਾਦ ਲੈ ਸਕਦਾ। ਮੈਂ ਮਹਿਸੂਸ ਕਰਦਾ ਕਿ ਅੱਜ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਬੱਚਿਆਂ ਨੂੰ ਵਿਰਸੇ ਨਾਲ ਜੋੜ ਕੇ ਰੱਖਣਾ ਚਾਹੀਦਾ, ਬੱਚਿਆਂ ਨੂੰ ਧਰਮ ਦੇ ਨਾਲ ਜੋੜ ਕੇ ਰੱਖਣਾ ਚਾਹੀਦਾ ਹੈਗਾ। ਇਹ ਵਿਰਸਾ ਜਿਹੜਾ ਹੈ, ਇਹ ਸਾਡਾ ਮਾਣ ਹੈ, ਇਹ ਸਾਡੀ ਸ਼ਾਨ ਹੈ। ਇਸ ਵਿਰਸੇ ਦੇ ਸਦਕੇ ਸਾਡੀ ਪਹਿਚਾਣ ਜਿਹੜੀ ਦੂਰ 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 ਦੁਨੀਆ ਤੱਕ ਹੁੰਦੀ ਹੈ। ਸੋ ਮੈਂ ਮੁਬਾਰਕ ਦੇਣਾ ਚਾਹੁੰਦਾ ਜਿਹਨੇ ਮੈਨੇਜਮੈਂਟ ਟੀਮ ਨੂੰ, ਜਿਨ੍ਹਾਂ ਨੇ ਕਿ ਇਹ ਇੱਥੇ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਮੁਬਾਰਕਬਾਦ ਦੇਣਾ ਚਾਹੁੰਦਾ ਰੈਫਰੀ ਸਾਹਿਬਾਨਾਂ ਨੂੰ ਵੀ, ਪਲੇਅਰ ਸਾਹਿਬਾਨਾਂ ਨੂੰ ਵੀ ਕਿ ਜਿਹੜੇ ਇੰਨੇ ਜੋਸ਼ ਦੇ ਨਾਲ ਇਹਦੇ ਵਿੱਚ ਆਪਣੀ ਹਾਜ਼ਰੀ ਭਰ ਰਹੇ ਨੇ, ਅੰਪਾਇਰ ਸਾਹਿਬ ਜਿਹੜੇ ਟੀਮ ਦੇ ਮੈਂਬਰਸ ਨੇ, ਇੱਥੇ ਦੇ ਮੈਨੇਜਮੈਂਟ ਜਿਹੜੀ ਹੈਗੀ ਆ ਉਹ, ਔਰ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਵੀ ਕਰਨਾ ਚਾਹੁੰਦਾ, ਕਿਉਂਕਿ ਤੁਹਾਡਾ ਇੱਕ ਇੱਕ ਕਦਮ ਜਿਹੜਾ ਹੈ ਇਸ ਸਟੈਂਡ ਲਈ, ਇਸ ਗਰਾਊਂਡ ਲਈ, ਇਹਨਾਂ ਪਲੇਅਰਾਂ ਦੀ ਸ਼ਕਤੀ ਹੈ। ਤੇ ਜਦ ਤੱਕ ਤੁਹਾਡੇ ਵੱਲੋਂ ਹੁੰਗਾਰਾ ਨਹੀਂ ਮਿਲੇਗਾ ਤੇ ਕੱਲ੍ਹ ਨੂੰ ਨੌਜਵਾਨਾਂ ਨੂੰ ਜਿਹੜਾ ਇੱਕ ਸੇਧ ਨਹੀਂ ਮਿਲਦੀ ਕਿ ਯਾਰ, ਸੇਧ ਮਿਲੇਗੀ ਕਿ ਯਾਰ ਮੈਂ ਵੀ ਪਲੇਅਰ ਬਣਨਾ ਹੈ, ਮੈਂ ਵੀ ਵੱਡਾ ਹੋ ਕੇ ਮੋਟਰਸਾਈਕਲ ਜਿੱਤਣਾ ਹੈ। ਸੋ ਤੁਹਾਡਾ ਸਾਰਿਆਂ ਦਾ ਮੈਨੂੰ ਇੱਥੇ ਸੱਦਣ ਤੇ ਬਹੁਤ ਬਹੁਤ ਧੰਨਵਾਦ। ਇੱਕ ਬੇਨਤੀ ਹੋਰ ਕਰਾਂਗਾ, ਕਿਉਂਕਿ ਮੈਂ ਇੱਕ ਛੋਟੇ ਜਿਹੇ ਹੋਰ ਕਾਰਜ ਤੇ ਮੈਂ ਆਪਣੇ ਭਰਾ ਦਾ ਵੀ ਬਹੁਤ ਧੰਨਵਾਦ ਕਰਦਾ, ਜਿਹਨੇ ਕਿ ਮੈਨੂੰ ਮੇਰੇ ਬਾਰੇ ਇੰਨੇ ਸ਼ਬਦ ਬੋਲੇ, ਇੰਨਾ ਮਾਣ ਵਾਲੇ ਸ਼ਬਦ ਬੋਲੇ। ਇਸ ਮਾਣ ਨੂੰ ਅੱਗੇ ਰੱਖਦੇ ਹੋਏ ਮੈਂ, ਕਿਉਂਕਿ ਮੇਰੀ ਸੰਸਥਾ ਇਨਸਾਨੀਅਤ ਪਹਿਲੋਂ ਹੈ, ਮੈਂ ਵਰਲਡ ਕੈਂਸਰ ਕੇਅਰ ਕੁਲਵੰਤ ਧਾਲੀਵਾਲ ਜੀ ਦੀ ਜਿਹੜੀ ਸੰਸਥਾ ਹੈ, ਉਹਦਾ ਵੀ ਇੰਡੀਆ ਦਾ ਡਾਇਰੈਕਟਰ ਹਾਂ। ਅਸੀਂ ਆਪਣੀ ਸੰਸਥਾ ਵੱਲੋਂ ਅੱਜ free cancer camp, medical checkup, cancer camp ਤੁਹਾਡੇ ਬਿਲਕੁਲ ਪਿੱਛੇ ਸਕੂਲ ਜਿਹੜਾ ਇੱਥੇ ਲਵਾਇਆ ਹੋਇਆ ਜੀ। ਇੱਥੇ ਅਸੀਂ ਮੁਫਤ ਦਵਾਈਆਂ ਦੇ ਰਹੇ ਹਾਂ, ਮੁਫਤ ਚੈੱਕਅਪ ਹੋ ਰਿਹਾ। ਜਿਹੜੇ ਇਲਾਜ ਸਰਕਾਰੀ ਹਸਪਤਾਲਾਂ 'ਚ 11,000, ਪ੍ਰਾਈਵੇਟ ਹਸਪਤਾਲਾਂ 'ਚ 21-21,000 ਰੁਪਏ ਦੇ ਇਲਾਜ ਹੈ, ਚੈੱਕਅਪਸ ਹੈਗੇ, ਉਹ ਸਾਰੇ ਫ੍ਰੀ ਕਰ ਰਹੇ ਆ। ਅੱਖਾਂ ਦਾ ਚੈੱਕਅਪ ਫ੍ਰੀ ਕਰ ਰਹੇ ਆ। ਲੋੜਵੰਦਾਂ ਨੂੰ ਜਿਹੜੀਆਂ ਐਨਕਾਂ ਆ, ਉਹ ਵੀ ਆਪਣੀ ਸੰਸਥਾ ਵੱਲੋਂ ਫ੍ਰੀ ਦੇ ਰਹੇ ਆ। ਸੋ ਜਦੋਂ ਤੁਸੀਂ ਇਸ ਖੇਡ ਦਾ ਲੁਤਫ ਮੁਕੰਮਲ ਕਰ ਲਓ ਤੇ ਆਪਣਾ ਚੈੱਕਅਪ ਜ਼ਰੂਰ ਕਰਵਾ ਕੇ ਆਉਣਾ, ਕਿਉਂਕਿ ਰਿਸ਼ਟ ਪੁਸ਼ਟ ਨੌਜਵਾਨ ਹੀ ਜਿਹੜਾ ਹੈਗਾ, ਉਹ ਰਿਸ਼ਟ ਪੁਸ਼ਟ ਪੰਜਾਬ ਬਣਾ ਸਕਦਾ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੂਠ ਨਹੀਂ ਕਹੀ, ਜਿਹੜੀ ਕਹੀ ਹੈ ਸਾਡੇ ਕੋਲ ਬੀਤੀ ਹੈ, ਦਿਲ ਤੋਂ ਕਹੀ ਹੈ। ਔਰ ਸਾਡੇ ਲਾਲਪੁਰਾ ਸਾਹਿਬ ਰੁਝੇਵਿਆਂ ਭਰੀ ਜ਼ਿੰਦਗੀ 'ਚ ਤੁਸੀਂ ਸਮਾਂ ਕੱਢਿਆ, ਇਹ ਤੁਹਾਡਾ ਆਪਣਾ ਪੰਜਾਬ ਹੈ, ਆਪਣਾ ਇੰਡੀਆ ਹੈ। ਬਹੁਤ ਬਹੁਤ ਧੰਨਵਾਦ। ਤੁਸੀਂ ਦਿਨ ਰਾਤ ਮਿਹਨਤ ਕਰ ਰਹੇ ਹੋ ਆਪਣੀ ਇਨਸਾਨੀਅਤ ਦੀ ਜਿਹੜੀ ਚੈਰੀਟੇਬਲ ਟਰਸਟ ਦੀ ਸਭ ਤੋਂ ਪਹਿਲ ਦਿੰਦੇ ਆ। ਬਹੁਤ ਬਹੁਤ ਧੰਨਵਾਦ, ਕਿਉਂਕਿ ਰੁਝੇਵਿਆਂ ਭਰੀ ਜ਼ਿੰਦਗੀ 'ਚੋਂ ਸਮੇਂ ਕੱਢਣੇ ਬੜੇ ਔਖੇ ਆ, ਪੂਰੇ ਪੰਜਾਬ 'ਚ ਵੱਡੀਆਂ ਡਿਊਟੀਆਂ ਹੈ। ਬਹੁਤ ਬਹੁਤ ਧੰਨਵਾਦ।
ਇਸ ਇਲਾਕੇ ਦੇ ਪੰਚ ਸਰਪੰਚ, ਮੇਰੇ ਨਾਲ ਇਸ ਮੰਡਲ ਦੇ ਅਧਿਅਕਸ਼ ਵਿਜੇ ਕੁਮਾਰ ਬਿੱਲਾ ਜੀ, ਜਨਰਲ ਸਕੱਤਰ ਅਲੋਕ ਰਾਣਾ ਜੀ ਅਤੇ ਹੋਰ ਜਿੰਨੇ ਵੀ ਵੱਖ-ਵੱਖ ਪਿੰਡਾਂ ਤੋਂ ਦਰਜਾ ਬਦਰਜਾ ਲੀਡਰ ਸਾਹਿਬਾਨ ਇਸ ਮੁਫਤ ਕੈਂਸਰ ਕੇਅਰ ਕੈਂਪ 'ਚ ਪੁੱਜੇ ਨੇ, ਮੈਂ ਉਹਨਾਂ ਦਾ ਜੀ ਆਇਆਂ ਆਖਦਾ ਔਰ ਧੰਨਵਾਦ ਕਰਦਾ ਸਰਦਾਰ ਅਜੇਵੀਰ ਸਿੰਘ ਲਾਲਪੁਰਾ ਜੀ ਦਾ, ਜਿਨ੍ਹਾਂ ਨੇ ਆਪਣੇ ਰੁਝੇਵਿਆਂ ਚੋਂ ਸਮਾਂ ਕੱਢ ਕੇ ਪਹਿਲਾਂ ਵੀ ਕਈ ਵਾਰ ਸਾਡੇ ਵਿਚਕਾਰ ਆਏ ਨੇ ਤੇ ਇਸ ਬੈਕਵਰਡ ਏਰੀਏ ਨੂੰ, ਇਸ ਪਿਛੜੇ
ਮੇਰੇ ਬਜ਼ੁਰਗ, ਮਾਤਾਵਾਂ, ਭੈਣਾਂ, ਆਪ ਸਭ ਨੂੰ ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਨਾ ਚਾਹਾਂਗਾ ਮੇਰੇ ਚਾਚਾ ਕੁਲਵੰਤ ਧਾਲੀਵਾਲ ਜੀ ਦਾ, ਜਿਹਨੇ ਕਿ ਵਿਦੇਸ਼ 'ਚ ਰਹਿ ਕੇ ਵੀ, ਕਿਉਂਕਿ ਖੁਦ ਉਹ ਇੰਗਲੈਂਡ 'ਚ ਰਹਿੰਦੇ ਨੇ, ਵਿਦੇਸ਼ 'ਚ ਰਹਿ ਕੇ ਵੀ ਇੰਨੀ ਮੁਹੱਬਤ ਹੈ ਆਪਣੇ ਪੰਜਾਬ ਨਾਲ ਔਰ ਆਪਣੇ ਦੇਸ਼ ਨਾਲ ਕਿ ਉਹਨਾਂ ਨੇ ਬੀੜਾ ਚੁੱਕਿਆ ਹੋਇਆ ਕਿ ਮੈਂ ਆਪਣੇ ਪੰਜਾਬ ਨੂੰ ਔਰ ਆਪਣੇ ਦੇਸ਼ ਨੂੰ ਜਿਹੜਾ ਕੈਂਸਰ ਰਹਿਤ ਕਰਨਾ ਹੈ। ਮੈਂ ਅਰਦਾਸ ਕਰਦਾ ਕਿ ਕਿਉਂਕਿ ਹਰ ਰੋਜ਼ ਕੈਂਪ ਉਹਨਾਂ ਦੇ ਸੰਸਥਾ ਲਾਉਂਦੀ ਹੈ, ਕਦੀ ਪੰਜਾਬ ਦੇ ਹਰ ਕੋਨੇ 'ਚ, ਮਾਝੇ, ਮਾਲਵੇ, ਦੁਆਬੇ। ਮੈਂ ਦੁਆ ਕਰਦਾ ਹਾਂ ਸੱਚੇ ਪਾਤਸ਼ਾਹ ਅੱਗੇ ਕਿ ਵਾਹਿਗੁਰੂ, ਅੱਜ ਜਿੰਨੇ ਵੀ ਮਰੀਜ਼ ਆਏ ਆ, ਜੋ ਦੁਆਵਾਂ ਦਿੰਦੇ ਨੇ, ਸਾਰੀਆਂ ਦੁਆਵਾਂ ਉਹਨਾਂ ਦੇ ਦਰ ਨੂੰ, ਉਹਨਾਂ ਦੇ ਦਰ 'ਚ ਵਾਹਿਗੁਰੂ ਦੀ ਬਖਸ਼ਿਸ਼ ਹੋਵੇ, ਲੰਬੀ ਉਮਰ ਹੋਵੇ, ਚੰਗੀ ਸਿਹਤ ਹੋਵੇ। ਜਦੋਂ ਵੀ ਮਿਲਦੇ ਆ ਮੈਨੂੰ ਹਮੇਸ਼ਾ ਇੱਕੋ ਹੀ ਗੱਲ ਕਰਦੇ, ਮਨੁੱਖਤਾ ਦੀ ਸੇਵਾ ਦੀ।
ਬੀਤ ਏਰੀਆ ਦੇ ਵਿੱਚ ਇਹ ਪਹਿਲੀ ਵਾਰ ਜਿਹੜਾ ਕੈਂਪ ਹੈ ਜੀ, ਇਹ ਇਸ ਤਰ੍ਹਾਂ ਦਾ ਕੈਂਪ, ਮੈਗਾ ਕੈਂਪ ਲੱਗ ਰਿਹਾ, ਜਿਹਦੇ ਵਿੱਚ ਕੈਂਸਰ ਦਾ ਚੈੱਕਅਪ, ਜਨਰਲ ਚੈੱਕਅਪ, ਦਵਾਈਆਂ ਮੁਫਤ ਦਿੱਤੀਆਂ ਜਾ ਰਹੀਆਂ, ਅੱਖਾਂ ਦਾ ਚੈੱਕਅਪ ਔਰ ਜਿਹੜੇ ਲੋੜਵੰਦ ਮਰੀਜ਼ ਨੇ ਉਹਨਾਂ ਨੂੰ ਫ੍ਰੀ ਐਨਕਾਂ ਦਿੱਤੀਆਂ ਜਾ ਰਹੀਆਂ ਜੀ। ਸੋ ਮੈਂ ਧੰਨਵਾਦ ਕਰਨਾ ਚਾਹੁੰਦਾ ਇੱਥੇ ਰਾਜਕੁਮਾਰ ਰਾਣਾ ਜੀ ਦਾ, ਉਹਨਾਂ ਦਾ ਪਰਿਵਾਰ ਇੱਥੇ ਰਹਿੰਦਾ ਹੈ ਜੀ, ਔਰ ਭਾਰਤੀ ਜਨਤਾ ਪਾਰਟੀ ਦੀ ਸਾਰੀ ਬੀਤ ਏਰੀਏ ਦੀ ਟੀਮ ਦਾ, ਜਿਨ੍ਹਾਂ ਨੇ ਕਿ ਮੇਰੇ ਨਾਲ ਸੰਪਰਕ ਖੜ੍ਹਾ ਕੀਤਾ ਕਿ ਇਸ ਤਰ੍ਹਾਂ ਦਾ ਕੰਮ ਜੋ ਹੈ ਅੱਜ ਤੱਕ ਲੋਕ ਸੇਵਾ ਦਾ ਏਡੇ ਵੱਡੇ ਲੈਵਲ ਤੇ ਇੱਥੇ ਹੋਇਆ ਨਹੀਂ। ਸੋ ਬੜੀ ਖੁਸ਼ੀ ਹੈ। ਹਾਲੇ ਸਵੇਰ ਦੇ 12:30 ਹੋਏ ਨੇ ਤੇ ਮੇਰੇ ਖਿਆਲ ਨਾਲ 300 ਤੋਂ ਉੱਤੇ ਜਿਹੜੇ ਲੋਕ ਆਪਣਾ ਚੈੱਕਅਪ ਕਰਾ ਚੁੱਕੇ ਆ। ਮੈਨੂੰ ਲੱਗਦਾ ਹੈ ਕਿ one of the most successful camp ਜਿਹੜਾ ਇੱਥੇ ਆਰਗੇਨਾਈਜ਼ ਹੋਇਆ।